¡Gracias! <laughs> ਵਾਰਦੀਆਂ ਫਾਂਸੀ ਦੀ ਭੰਗ ਸੀਗੀ ਦਵਾਵਾ ਸੀਗੇ ਤੇ ਉਹ ਪੂਰੀ ਹੋਈ ਆ ਅੱਜ ਤੁਸੀਂ ਫੇਰ ਨੰਮਨ ਕਰਨ ਵਾਸਤੇ ਜਗ੍ਹਾ ਤੇ ਪਹੁੰਚੇ ਹੋ ਤੁਸੀਂ ਜਗ੍ਹਾ ਦੇ ਉੱਤੇ ਮੇਹਰ ਐਮੀ ਨਾਲ ਉਸ ਨੂੰ ਜਿਹੜਾ ਲੱਪਿਆ ਗਿਆ ਸੀ ਲੱਗਦਾ ਕਿ ਆ ਜਿਹੜੀਆਂ ਅਨਜਾਤਾ ਨੇ ਬਾਰ ਬਾਰ ਉਠਾਉਂਦੀਆਂ ਨੇ ਇਹਦੇ ਬੁਲਾਵਾ ਅੱਛਾ ਲੱਗਾ ਸਰੀਰ ਦਾ ਭੋਜ ਨਹੀਂ ਚੱਲਦੀਆਂ ਇਸ ਤਰ੍ਹਾਂ ਤੇ ਖੜ ਕੇ ਚੱਲ ਮਾਰ ਜੋ ਕੋਟ ਨੇ ਕੈਨਸਲ ਆ ਦਿੱਤਾ ਇੱਕ ਤਾਂ ਮਾਰੀ ਗਈ ਮਾਰੀ ਗਈ ਬੇਟੀ ਦੀ ਫੋਟੋ ਫੋਟੋ ਤੁਸੀਂ ਆਪਣੇ ਨਾਲ ਸਰਦਿਓ ਅੱਜ ਵੀ ਉਹਨਾਂ ਹੀ ਯਾਦ ਆਉਂਦੀ ਜਿੰਨਾ ਉਸ ਸਮੇਂ ਦੇ ਜੋੜਨਾ ਸੀ ਅੱਖਾਂ ਮੂਰੀਆਂ ਕਸਮੀਰਾਂ ਤੇ ਤੇਈ ਸਾਲ ਦਸੰਗਾ ਚ ਬੈਠੇ ਇੱਕ ਇੱਕ ਦਿਮਾਗ ਚ ਬਲੇਖਾ ਸੀ ਕਿ ਉਹਨੂੰ ਸਜ਼ਾ ਦਿਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ ਸੋਚ ਰਹਾ ਸੀ ਤੇ ਪਰ ਨਹੀਂ ਮੈਂ ਫਿਰ ਵੀ ਅਜੇ ਖਾਲੀ ਹਤਾ। ਵਾਹ ਦਿਨ ਰੋਜ਼ ਚਾਹੀਦੀ ਹੈ ਮੈਨੂੰ ਬਾਬਾ ਜੀ ਅੱਗੇ ਅਰਦਾਸ ਆ। ਜਾਨੇ ਉਹ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਲਖਰ ਵੀ ਪਾਰਟਾ ਰਹੇ ਸੀ। ਬਿਲਕੁਲ ਜਾਨੇ ਜਾਨੇ। ਇਹ ਬਹੁਤ ਵੱਡਾ ਦੁੱਖ ਹੈ ਇਹਦਾ ਨਾਂ ਪੁੱਣ ਵਾਲਾ ਦੁੱਖ ਹੈ ਔਰ ਇੱਕ ਇਨਸਾਫ ਜਿਹੜਾ ਲੱਗਦਾ ਕਿ ਇਨਸਾਫ ਹੋਇਆ ਜੋ ਤੁਸੀਂ ਮੰਗ ਕੀਤੀ ਸੀ ਉਹ ਪੂਰੀ ਹੋਈ ਹੈ ਜੀ ਬ੍ਰੇ ਸਾਰੀਆਂ ਸੰਗਤੀਆਂ ਅਰਦਾਸਾਂ ਦੀ ਕਾਤਲ ਨੁਫਾਸੀ ਦੀ ਸੰਗਤੀਆਂ ਅਰਦਾਸਾਂ ਤੇ ਬੂਰ ਪਿਆ ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ ਮੇਰੇ ਵਕੀਲ ਪਰਯੋਕਰ ਘੁੰਮਣ ਜੀ ਪੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਇਨਾਂ ਨੇ ਇੰਨੀ ਲੜਾਈ ਲੜ ਕੇ ਸੱਚ ਨਹੀਂ ਜਿੱਤ ਹੋਈ ਆ ਜੀ ਅੱਜ ਇਥੇ ਮੱਖਾ ਰਾਜ ਨਮਨ ਕਰਨ ਵਾਸਤੇ ਪਹੁੰਚੇ ਹਾਂ ਬੇਟੀ ਨੂੰ ਸ਼ਰਧਾਂਜਲੀ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਹਾਂ ਜੀ ਆ ਜੀ ਇਸ ਜਗ੍ਹਾ ਤੇ ਉਹ ਪੱਪਣਿਆ ਕਿਉਂ ਨਹੀਂ ਤਬਿਆ ਸੀਗੇ ਜੀ ਅਸਰ ਚਿੱਟਾ ਮਾਰੀਆਂ ਸੀਗੀਆਂ ਜੀ ਜੀ ਅਰਦਾਸ ਕਰਦੇ ਸੱਚੇ ਭਾਸ਼ਾ ਬਾਬਾ ਜੀ ਸਾਰੀ ਸੰਗਤ ਅਰਦਾਸ ਕਰਾਂ ਸਾਡੀ ਦੁਲਾ ਜਣ ਸਾਡੇ ਘਰੇ ਫੇਰ ਵਾਪਸ ਆ ਜੇ ਉਹ ਹੀ ਸਭ ਕਲਕਾਰੀਆਂ ਸਾਡੇ ਘਰ ਫੇਰ ਵਚਨ ਜੀ ਲੱਗਦਾ ਕਿ ਇੱਕ ਵੱਡਾ ਦੁੱਖਾ ਜਿਹੜਾ ਕਦੇ ਵੀ ਨਹੀਂ ਜਿਹੜਾ ਇੱਥੇ ਨਹੀਂ ਜਾ ਸਕਦਾ ਬੇਸ਼ੱਕ ਜਿਹੜੀ ਆ ਉਸਾ ਜਾਂ ਵੀ ਜਿਹੜੀ ਉਸ ਰੋਬੀ ਨੂੰ ਉਸ ਦੋਸ਼ੀ ਨੂੰ ਮਰ ਦਿੱਤੀ ਆ ਨਹੀਂ ਜੀ ਤੱਕਦੇ ਵੀ ਭੁੱਲ ਸਕਦੇ ਸਾਰੀ ਉਮਰ ਨਹੀਂ ਭੁੱਲ ਸਕਦੇ ਜਿਹੜੇ ਕੀਤਾ ਜੀ ਸਰਪਰਲਾਂ ਤੋਂ ਫੈਸਲੇ ਨੂੰ ਲੈ ਕੇ ਕਿਦਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਜਿਹੜਾ ਫੈਸਲਾ ਸੁਣਾਇਆ ਗਿਆ ਬੜੀ ਦੇਰ ਦੀ ਜਿਹੜੀ ਮੰਕੀਤੀ ਜਾ ਰਹੀ ਸੀ ਕਿ ਅਰੋਗੀ ਨੂੰ ਜਿਹੜਾ ਦੋਸ਼ੀ ਨੀਸਪੌਂਸੀਬਲ ਸਜਾ ਜਿਹੜੀ ਹੋਣੀ ਚਾਹੀਦੀ ਹੈ ਪਹਿਲਾਂ ਤਾਂ ਮੈਂ ਪਰਮਾਧਾਨਾ ਦਾ ਤੈਦਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਕਿਰਪਾ ਰੂਪੀ ਦਿੱਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਵਧੀਆ ਬੋਲਿਆ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤੈਦਲੋਂ ਧੰਨਵਾਦ ਕਰਦਾ ਕੀ ਜਿਹੜੇ ਜੱਜ ਹੁੰਦੇ ਆ ਨਾ ਇਹ ਪਵਿੱਤਰ ਰੂਹਾਂ ਜੀ ਇਹਨਾਂ ਨੂੰ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੇ ਆ ਕਿਉਂ ਪੂਰਾ ਇਨਸਾਫ ਦਿੱਤਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਬਾਕੀ ਮੇਰੇ ਵਕੀਲਾਂ ਪਰਯੋਗ ਕਰ ਘੁੰਮਣ ਇਹਨਾਂ ਨੇ ਮੇਰੇ ਤੋਂ ਅੱਜ ਤੱਕ 1 ਰੁਪਈਆ ਨਹੀਂ ਲਿਆ ਨਾ ਹੀ ਕਹਿੰਦੇ ਮੈਂ ਲੈਣਾ ਜ਼ਿੰਦਗੀ 'ਚ ਵੀ ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ ਕਹਿੰਦੇ ਇਹ ਕੇਸ ਤਾਂ ਨਹੀਂ ਕਹਿੰਦੇ ਕੋਈ ਵੀ ਪਰਮਾਦਾ ਨਾ ਕਰੇ ਤੁਹਾਡੇ ਕੋਲ ਲੋਡ ਪਈਏ ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਵਾਂਗਾ ਤੈਨੂੰ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੀੜੀ ਗੋਤਾਈ ਦਾ ਇਹਨਾਂ ਦੇ ਜੋ ਮੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਯਵਕਰ ਘੁੰਮਣਜੀ ਦੀ ਬਦੌਲਤ ਜਿੱਤ ਸਕਿਆ ਸਰ ਅੱਜ ਨਵਨ ਕਰਨ ਵਾਸਤੇ ਪਹੁੰਚੇ ਹੋਣ ਲੱਗਦਾ ਕਿ ਜਿਹੜੀ ਆ ਮਸਲੂਕ ਧੀਆਂ ਜਿਹੜੀਆਂ ਨੇ ਕਦੇ ਪਿਲੋਂ ਬਸਾਰੀਆਂ ਨਹੀਂ ਜਾ ਸਕਦੀ ਹਮੇਸ਼ਾ ਉਹ ਦੂਰ ਹੋ ਚੁੱਕੀ ਆ ਕਾਫੀ ਇੱਕ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹੁੰਦਾ ਲੋਕ ਕਹਿੰਦੇ ਆ ਮੇਰੇ ਮੁੱਢਾ ਹੋਏ ਮੈਂ ਨਾ ਜਦੋਂ ਮੇਰੇ ਜਨੂੰ ਪੋਤਾ ਆਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਜਦੋਂ ਮੇਰੇ ਦਿਲੋਜ ਹੋਈ ਆ ਪੋਤੀ ਮੇਰੀ ਇਹਦੀ ਮੈਂ ਖੁਸ਼ੀ ਵੱਧ ਮਲਾਈ ਸੀ ਘਰੇ ਇਹਨੂੰ ਢੋਲ ਠਮਕੇ ਪੂਰੇ ਤਾਰਨਾ ਲੱਗੀ ਗਿਆ ਦੀ ਘਰੇ ਅੱਜ ਹੁਣ ਇਹ ਅਸਲੀ ਘਰੇ ਮ ਆਇਆ ਜਿੱਥੇ ਉਹ ਆਪਣ ਡੈਨ ਨੂੰ ਘਰ ਬਣਾ ਕੇ ਗਈ ਆ ਇੱਥੇ ਮੈਂ ਬੇਨਤੀਆਂ ਕਰਨ ਆਇਆ ਝੋਲੀਆਂ ਅਟਕੇ ਲੈ ਦਿਲੋਏ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਇੱਥੇ ਬਹੁਤ ਸਾਲ ਤੇ 4 ਮਹੀਨੇ 21 ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ ਹੁਣ ਮੈਂ ਤੈਨੂੰ ਬਹੁਤ ਮਾਣ ਲਾਣ ਆਇਆ ਹੁਣ ਮੇਰੇ ਨਾਲ ਤੁਹਾਡੇ ਬੇਨਤੀਆਂ ਕਰਦਾ ਤੁਹਾਡੇ ਲਈ ਲੈ ਹੁਣ ਮੇਰੇ ਘਰੇ ਆ ਜੁਏ ਹੁਣ ਤੈਨੂੰ ਕਦੇ ਵੀ ਭੁੱਲੀ ਨਹੀਂ ਸਕਦੇ ਬੇਸ਼ੱਕ ਜਿਹੜੀ ਹੈ ਫੈਸਲਾ ਜਿਹੜਾ ਸੁਣਾਈ ਦਿੱਤਾ ਗਿਆ ਵਾ ਮੰਨ ਲਓ ਕਿ ਚਾਹ ਬੋਲੂਗਾ ਭੁੱਲਿਆ ਨਹੀਂ ਅਸਤ ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ ਮੈਂ ਤਾਂ ਭੁੱਲ ਕੇ ਕਿੱਥੇ ਸਕਦਾ ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ ਮੇਰੇ ਭੈਣ ਭਰਾ ਬੱਚੇ ਬਜ਼ੁਰਗ ਇਹ ਨਹੀਂ ਤੁਸੀਂ ਭੁੱਲੇ ਮੈਂ ਤਾਂ ਭੁੱਲ ਨਹੀਂ ਸਕਦਾ ਮੈਂ ਤਾਂ ਹਰ ਟਾਈਮ ਤੇਰੇ ਯਾਦਦਾਸ਼ਤ ਦਾ ਦੋਸਤ ਆ ਸਰਦਾਰ ਦੇ ਫਿਰ ਪੀੜ ਕਰਨ ਵਾਸਤੇ ਆਏ ਹੋ ਮੱਛੀ ਨੂੰ ਜਿਹੜਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਦੇਖੋ ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ 25 ਸਾਲ ਪਹਿਲਾਂ ਜਦੋਂ ਹੋਈ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਛੋਟੇ ਬੱਚੇ ਨਾਲ ਵੀ ਇਸ ਤਰ੍ਹਾਂ ਦਾ ਧਨਾਉਣਾ ਕੰਮ ਕੋਈ ਕਰ ਸਕਦਾ ਹੈ ਗਰੋਨੀ ਹਰਕਤ ਕਰ ਸਕਦਾ ਹੈ ਕਿਸ ਢੰਗ ਨਾਲ ਉਸ ਬੱਚੀ ਨੂੰ ਮੂੰਹ ਦੇ ਵਿੱਚ ਰੇਤਾ ਪਾ ਕੇ ਉਹਦੀ ਹੱਤਿਆ ਕਰਤੀ ਗਈ ਔਰ ਅੱਜ ਪਰਿਵਾਰ ਬੜਾਈ ਮਨ ਖਰਾਬ ਹੋਇਆ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਸ ਗੱਲ ਦਾ ਦੁੱਖ ਵੀ ਆਇਆ ਕਿ ਭਈ ਅੱਜ ਦਾ ਸਿਸਟਮ ਸਾਡਾ ਕਿਦਾਂ ਦਾ ਹੋ ਗਿਆ ਔਰ 22 ਸਾਲ ਲਗਾਤਾਰ ਫਿਰ کورٹ ਦੇ ਵਿੱਚ ਮੈਂ ਤਾਂ ਵਿਸ਼ੇਸ਼ ਕਰਕੇ ਦੇਖੋ بڑے ਲੋਕ ਵੀ ਇਸ ਦੁਨੀਆ 'ਚ ਬਹੁਤ ਪਰਕਾਰ ਸਿੰਘ ਘਮਨ ਜੀ ਜਿਹੜੇ ਜਿਨ੍ਹਾਂ ਨੇ ਕੇਸ ਲੜਿਆ ਉਹ ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲੱਤਾ ਅਰਪਿਤ ਸਿੰਘ ਉਹਨਾਂ ਤੋਂ ਉਹਨਾਂ ਦੇ ਪਰਿਵਾਰ ਤੋਂ ਬੱਚੀ ਦੇ ਮਾਪਿਆਂ ਤੋਂ ਕੋਈ ਬਿਨਾ ਪੈਸਾ ਲੱਤੇ ਉਹਨਾਂ ਨੇ ਇਹ ਕੇਸ ਨੂੰ ਲੜਿਆ ਔਰ ਕੱਲ ਫੈਸਲਾ ਆਇਆ ਮਾਨਯੋਗ ਅਦਾਲਤ ਨੇ ਵੀ ਜੋ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਸੀ ਉਹ ਕੜੀ ਤੋਂ ਕੜੀ ਸਜ਼ਾ ਸੁਣਾਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਹੈ ਔਰ ਪਰ ਅੱਜ ਵੀ ਮਾਨੂੰ ਇਹ ਕਿਤੇ ਨਾ ਕਿਤੇ ਮਲਾਲ ਆ ਕਿ ਉਹ ਛੋਟੀ ਬੱਚੀ ਚਲੀ ਗਈ ਲੱਗਦਾ ਜੀ ਲੋਕਾਂ ਨੇ ਕਿ ਜਿਹੜਾ ਸਭ ਕੁ ਬਣੂਗਾ ਜਿਸ ਤਰ੍ਹਾਂ ਦਾ ਜਿਹੜਾ ਫੈਸਲਾ ਮਾਨ ਜੋ ਕੋਡ ਕੋਡ ਸੁਣਾਇਆ ਗਿਆ ਦੇਖੋ ਲੋਕਾਂ ਨੂੰ ਤਾਂ ਮੈਸੇਜ ਜਾਂਦਾ ਹੀ ਹੈ ਜਦੋਂ ਕੋਈ ਐਦਾਂ ਦੇ ਕਾਨੂੰਨੀ ਕਾਂਡ ਹੁੰਦੇ ਆ ਜਦੋਂ ਐਦਾਂ ਦਾ ਕੋਈ ਕ੍ਰਾਈਮ ਹੁੰਦਾ ਹੈਗਾ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਅੱਗਿਓ ਕੋਈ ਐਦਾਂ ਦੀ ਕੋਈ ਗੱਲ ਨਾ ਕਰੇ ਕਿਉਂ ਇਤਨਾ ਦਾ ਦੁਬਾਰਾ ਫੇਰ ਕੋਈ ਐਸਾ ਦੀ دہشت ਪਰੀ ਘਟਨਾ ਨਾ ਹੋਵੇ ਤੇ ਉਹਦੇ ਵਾਸਤੇ ਕੋਰਟ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ ਵਾਕੀ ਸਲਾੰਗਾ ਯੋਗ ਹੈਗਾ ਤਾਂ ਕਿ ਅੱਗੇ ਨੂੰ ਕ੍ਰਾਈਮ ਤੇ ਥੱਲ ਪਾਈ ਜਾ ਸਕੇ